ਸਰ, ਕੀ ਨਾਮ ਹੈ ਤੇ ਕਿਹੜੀ ਜਗ੍ਹਾ ਤੋਂ ਆ ਤੇ ਥੋੜ੍ਹਾ ਜਿਹਾ ਬਾਬਾ ਜੀ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਜੀ।
ਇਹ ਜੀ ਪਿੰਡ ਲੁਬਾਣੇ ਵਾਲੀ
ਜੀ।
ਤੇ ਸੰਤ ਬਾਬਾ ਦਿਆਲ ਦਾਸ ਜੀ 108।
ਜੀ।
ਹਾਂਜੀ।
ਜੋ ਅੱਜ ਮੇਲਾ ਕਮੇਟੀ ਮੇਲਾ ਕਰਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਜੀ?
ਇਹ ਮੇਲਾ ਹੀ ਹਰ ਸਾਲ ਕਰਵਾ ਰਹੇ 1964 ਤੋਂ, ਯਾਨੀ ਕਿ ਬਾਬਾ ਜੀ ਹੋਏ ਸੀ, ਚੋਲਾ ਛੱਡਿਆ ਸੀ ਇਹਨਾਂ ਨੇ।
ਜੀ।
ਤੇ 1965 ਦਾ ਅੱਜ ਹਰ ਸਾਲ ਇਹ ਕਮੇਟੀ ਕਰਵਾ ਰਹੀ ਹੈ।
ਸਹਿਯੋਗ ਰਹਿੰਦਾ ਜੀ ਕਿਸੇ ਦਾ?
ਹਾਂਜੀ।
ਸਹਿਯੋਗ ਰਹਿੰਦਾ ਜੀ?
ਸਹਿਯੋਗ ਸਾਰੇ ਪਿੰਡ ਦਾ ਹੀ ਹੈ, ਸਾਡੇ ਨੇੜੇ ਨੇੜੇ ਇਲਾਕੇ ਦਾ ਹੀ ਸਹਿਯੋਗ ਹੁੰਦਾ ਜੀ। ਇਹ ਬਹੁਤ ਮਾਨਤਾ ਜਗ੍ਹਾ ਜੀ।
ਮਤਲਬ ਕਿ ਜਿਸ ਤਰ੍ਹਾਂ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਉਹਨਾਂ ਵੱਲੋਂ ਕੋਈ ਸਹਿਯੋਗ ਦਿੱਤਾ ਜਾਂਦਾ ਜਾਂ ਕੋਈ?
ਵਾਧੂ ਜੀ, ਵਾਧੂ, ਬਹੁਤ ਬੱਚੇ ਬਾਹਰ ਗਏ ਹੈ ਜੀ, ਬਥੇਰੇ ਬਾਬਾ ਜੀ ਨੇ ਘਰ ਵਸਾਏ ਹੈ।
ਜਿਸ ਤਰ੍ਹਾਂ ਗੁਰੂ ਮਹਾਰਾਜ ਦੇ ਪ੍ਰਕਾਸ਼ ਵੀ ਇੱਥੇ ਹੋਏ?
ਹਾਂਜੀ, ਇੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਦੋ ਨਿਤਨੇਮ ਹੁੰਦਾ ਜੀ, ਕੋਤਰੀ ਹੁੰਦੀ ਹੈ ਇੱਥੇ, ਆਏ ਸਾਲ ਕੋਤਰੀ ਕਰਵਾਉਂਦੇ ਹਾਂ ਜੀ ਅਸੀਂ।
ਕੋਤਰੀ ਕਿੰਨੇ ਟਾਈਮ ਤੋਂ ਹੋ ਰਹੀ ਹੈ ਜੀ?
ਕੋਤਰੀ ਮਤਲਬ ਵੀ ਅੱਗੇ ਤਾਂ ਆਮ ਲੜੀਵਾਰ ਪਾਠ ਤਾਂ ਚੱਲਦੇ ਰਹਿੰਦੇ ਆ, ਕੋਤਰੀ 3-4 ਸਾਲ 5 ਸਾਲ ਤੋਂ ਅੱਗੇ ਚੱਲ ਰਿਹਾ ਕੰਮ ਜੀ।
ਸੰਗਤ ਨੂੰ ਕੀ ਅਪੀਲ ਕਰਦੇ ਹੋ?
ਸੰਗਤ ਨੂੰ ਵੀ ਅਪੀਲ ਕਰਦੇ ਹਾਂ ਜੀ, ਵੱਧ ਤੋਂ ਵੱਧ ਆਇਆ ਕਰੋ, ਬਾਬਾ ਜੀ ਦੇ ਦਰਸ਼ਨ ਕਰਿਆ ਕਰੋ, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ ਜੀ।
ਦਿਆਲ ਦਾਸ ਜੀ ਦੇ ਯਾਦ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਾਇਆ ਜਾਂਦਾ ਲੁਬਾਣੇ ਵਾਲੀ ਪਿੰਡ ਦੇ ਵਿੱਚ, ਮੈਂ ਸਾਰੇ ਹੀ ਟੂਰਨਾਮੈਂਟ ਕਰਾਉਣ ਵਾਲੀ ਟੀਮ ਨੂੰ ਵਧਾਈ ਦਿੰਦਾ ਹੈ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹੈ ਕਿ ਪ੍ਰਮਾਤਮਾ ਇਸ ਟੀਮ ਨੂੰ ਹਰੇਕ ਸਾਲ ਇਵੇਂ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇਹ ਇਸੇ ਤਰ੍ਹਾਂ ਹੀ ਟੂਰਨਾਮੈਂਟ ਕਰਾਉਂਦੇ ਰਹਿਣ। ਉਹਨੂੰ ਵਧਾਈ ਵੀ ਦੇ ਕੇ ਜਾਂਦਾ ਹੈ, ਨਾ ਕਿ ਉਹਦੇ ਨਾਲ ਈਰਖਾ ਕਰਦਾ ਹੈ। ਇਹ ਜ਼ਿੰਦਗੀ ਦਾ ਸਭ ਤੋਂ ਵੱਡਾ ਜਿਹੜਾ ਪਹਿਲੂ ਆ, ਉਹ ਖੇਡ ਦੇ ਵਿੱਚੋਂ ਮਿਲਦਾ ਹੈ। ਆਪਾਂ ਇਹ ਖੇਡਾਂ ਨੂੰ ਇਵੇਂ ਹੀ ਅਗਾਂਹ ਵਧਾਉਂਦੇ ਰਹੀਏ। ਤੇ ਦੋ ਗੱਲਾਂ ਹੋਰ, ਜਿਹੜਾ ਆਪਣੇ ਕੋਲੋਂ ਭਾਈਚਾਰੇ ਦਾ ਕਲਚਰ ਗਵਾਚਿਆ ਹੋਇਆ ਹੈ, ਭਾਵੇਂ ਦੀ ਉਹ ਤਾਏ ਚਾਚੇ ਦਾ, ਭਾਵੇਂ ਦੀ ਉਹ ਬਾਪ ਬੇਟੇ ਦਾ, ਭਾਵੇਂ ਦੀ ਉਹ ਸਮਾਜ ਦੇ ਵਿੱਚ ਵੱਡੇ ਸੋਝੇ ਇਨਸਾਨ ਦਾ ਹੈ, ਉਹਨੂੰ ਦੁਬਾਰਾ ਪੈਦਾ ਕਰੀਏ। ਆਪਾਂ ਆਪਦੇ ਪਿੰਡ ਦੇ, ਇਲਾਕੇ ਦੇ ਆਪ ਤੋਂ ਵੱਡੀ ਉਮਰ ਦੇ ਬੰਦਿਆਂ ਦੀ ਆਦਰ ਮਾਨ ਕਰਨਾ ਸਿੱਖੀਏ। ਇਹ ਸਭ ਤੋਂ ਜ਼ਰੂਰੀ ਹੈ। ਜੇ ਆਪਾਂ ਨਸ਼ਿਆਂ ਦੀ ਗੱਲ ਕਰਦੇ ਹਾਂ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਉਲਟ ਬਹੁਤ ਵੱਡੀ ਮੁਹਿੰਮ ਚਲਾਈ ਗਈ ਹੈ, ਪਰ ਇਹ ਵੀ ਜਿਹੜਾ ਭਾਈਚਾਰਾ ਕਲਚਰ ਹੈ, ਇਹ ਵੀ ਉਸ ਗੱਲ ਦਾ ਇੱਕ ਹਿੱਸਾ ਹੈ ਕਿ ਜੇ ਬੱਚੇ ਤਾਏ ਚਾਚੇ ਦਾ ਸਨਮਾਨ ਕਰਨਗੇ, ਪਿੰਡ ਦੇ ਵੱਡੇ ਬਜ਼ੁਰਗ ਦਾ ਸਨਮਾਨ ਕਰਨਗੇ, ਤਾਂ ਵੀਰੋ ਉਹਨਾਂ ਤੇ ਇਹ ਕਿਤੇ ਵੀ ਖੜੇ ਹੋਣਗੇ, ਇਹ ਗੱਲ ਰਹੂਗੀ ਕਿ ਸਾਡੇ ਪਿੰਡ ਦਾ ਬਜ਼ੁਰਗ ਸਾਨੂੰ ਕੋਈ ਟੋਕ ਨਾ ਦੇਵੇ, ਗਲਤ ਨਾ ਖੜਿਆ ਨੂੰ, ਕਿਸੇ ਨਸ਼ੇ ਵਾਲੇ ਕੋਲੇ ਖੜਿਆ ਨੂੰ, ਕਿਸੇ ਗਲਤ ਕੰਮ ਵਾਲੇ ਖੜਿਆ ਨੂੰ। ਤੇ ਜੇ ਮਾਂ ਬਾਪ ਨੇ ਆਖੇ ਆਪਣਾ ਕੀ ਲੱਗਦਾ, ਉੱਥੇ ਜਾ ਕੇ ਮਾਰ ਪੈ ਜਾਂਦੀ। ਆਪਾਂ ਨੂੰ ਆਪਦੇ ਮਹੱਲੇ ਦੇ ਬਜ਼ੁਰਗ ਦਾ, ਆਪਦੇ ਪਿੰਡ ਦੇ ਬਜ਼ੁਰਗ ਦਾ, ਇਲਾਕੇ ਦੇ ਬਜ਼ੁਰਗ ਦਾ, ਭਾਵੇਂ ਉਹ ਤਾਈਆਂ ਚਾਚੀਆਂ, ਭਾਵੇਂ ਉਹ ਤਾਏ ਚਾਚੇ ਹੈ, ਉਹਨਾਂ ਦਾ ਮਾਨ ਸਨਮਾਨ ਬਹਾਲ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਇੱਜ਼ਤ ਦੇਣੀ ਚਾਹੀਦੀ ਹੈ। ਬਜ਼ੁਰਗਾਂ ਦਾ ਮਾਨ ਸਨਮਾਨ ਬਹੁਤ ਜ਼ਰੂਰੀ ਹੈ। ਬਜ਼ੁਰਗਾਂ ਦਾ ਮਾਨ ਸਨਮਾਨ ਨਾਲ ਹੀ ਪਿੰਡਾਂ ਦੀ ਤਰੱਕੀ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਇਲਾਕੇ ਦੀ ਤਰੱਕੀ ਹੁੰਦੀ ਹੈ। ਇਹੀ ਕਹਿ ਕੇ ਮੈਂ ਸਾਰਿਆਂ ਤੋਂ ਉਮੀਦ ਰੱਖੂੰਗਾ ਕਿ ਆਪਾਂ ਆਪਦੇ ਪਿੰਡਾਂ ਦੇ ਵਿੱਚ ਇਹ ਜਿਹੜਾ ਆਪਣਾ ਭਾਈਚਾਰੇ ਦਾ ਕਲਚਰ ਗਵਾਚਦਾ ਜਾ ਰਿਹਾ ਸੀ, ਉਹਨੂੰ ਠੀਕ ਕਰੀਏ। ਮੈਂ ਬੱਚਿਆਂ ਤੋਂ ਮਾਫੀ ਮੰਗਦਾ ਜਿਨ੍ਹਾਂ ਦੀ ਖੇਡ ਦੇ ਵਿੱਚ ਡਿਸਟਰਬੈਂਸ ਹੋਈ, ਪਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਆਪਾਂ ਨੂੰ ਥੋੜ੍ਹੀ ਘਣੀ ਚੰਗੀ ਗੱਲ ਸੁਣਨ ਦੀ ਵੀ ਹਿੰਮਤ ਬਖਸ਼ੇ ਔਰ ਆਉਣ ਜਾਣ ਦੀ ਇੱਜ਼ਤ ਕਰਨ ਦੀ ਵੀ ਹਿੰਮਤ ਬਖਸ਼ੇ। ਵਾਹਿਗੁਰੂ ਜੀ ਕਾ
ਹਰਿਆਣੇ, ਰਾਜਸਥਾਨ ਤੇ ਤਮਾਮ ਪੰਜਾਬ ਦੇ ਪਿੰਡਾਂ ਚੋਂ ਬੜੇ ਨਾਮਵਰ ਖਿਡਾਰੀ ਇੱਥੇ ਪਹੁੰਚੇ ਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਸਾਰੇ ਬੜੇ ਕਬੱਡੀ ਦਾ ਆਨੰਦ ਮਾਣ ਰਹੇ ਹੋ। ਤੇ ਮੇਰਾ ਭਰਾ ਕਮੈਂਟੇਟਰ ਆਖੀ ਜਾਂਦਾ ਸੀ ਵੀ ਐਮਐਲਏ ਸਾਹਿਬ, ਮੈਂ ਕਿਹਾ ਚੱਲ ਤੇਰੇ ਕੀ ਪਤਾ ਗੱਲ ਬਣ ਜੇ, ਕਿਉਂ ਇਹ ਜੇ ਬੰਦੇ ਸਾਧ ਦੀ ਇਹੋ ਜਿਹੀ ਜਗ੍ਹਾ ਤੇ ਕਈ ਵਾਰੀ ਕੱਪ ਸਿੱਧਾ ਪੈ ਜਾਂਦਾ। ਸੋ ਸਾਰੀ ਸੰਗਤ ਦਾ, ਖਾਸ ਕਰਕੇ ਮੈਂ ਇਸ ਕਮੇਟੀ ਦਾ ਧੰਨਵਾਦ ਕਰਦਾ ਕਿਉਂ ਤੁਸੀਂ ਇੱਥੇ ਮਾਣ ਬਖਸ਼ਿਆ, ਸਮੁੱਚੀ ਪੰਚਾਇਤ ਦਾ ਔਰ ਤਮਾਮ ਇੱਥੇ ਜਿੰਨੀ ਸੰਗਤ ਬੈਠੀ ਹੈ ਸਾਡੇ ਇਲਾਕੇ ਦੀ, ਤੁਹਾਡਾ ਵੀ ਧੰਨਵਾਦ। ਤੁਸੀਂ ਇੱਥੇ ਰੌਣਕਾਂ ਵਧਾਉਂਦੇ ਹੋ ਔਰ ਬਾਬਾ ਜੀ ਦੀ ਕਿਰਪਾ ਨਾਲ ਇਹ ਮੇਲਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ। ਔਰ ਮੈਂ ਆਪਦੇ ਵੱਲੋਂ, ਆਪਦੇ ਪਰਿਵਾਰ ਵੱਲੋਂ ਇਸ ਕਮੇਟੀ ਨੂੰ 11,000 ਰੁਪਈਆ ਦੇ ਕੇ ਚੱਲਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਨੇ ਦਰਸ਼ਕ ਵੇਖ ਰਹੇ ਆ, ਕਿਉਂਕਿ ਤੁਸੀਂ ਮੈਚਾਂ ਦਾ ਆਨੰਦ ਮਾਣਨਾ, ਅਸੀਂ ਜ਼ਿਆਦਾ ਟਾਈਮ ਨਹੀਂ ਲੈਣਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
11,000 ਦੀ ਨਗਦ ਰਾਸ਼ੀ ਨਾਲ ਟੂਰਨਾਮੈਂਟ ਕਮੇਟੀ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਹੈ ਜੀ। ਆਖਦੇ ਆ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਇੱਥੇ ਪੁੱਜਣ ਤੇ ਸਵਾਗਤ ਹੈ ਸਾਡੀ ਟੂਰਨਾਮੈਂਟ ਕਮੇਟੀ ਵੱਲੋਂ। ਸਮਾਂ ਬੜਾ ਘੱਟ ਲਿਆ ਹੈ ਕਿਉਂਕਿ